ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਪਿੰਡ ਖੈਰਪੁਰ ਖੜੇ ਆ, ਜ਼ਿਲ੍ਹਾ ਫਾਜ਼ਿਲਕਾ ਹੈਗਾ। ਪਿੱਛੇ ਸਾਡੇ ਕਰੀਰ ਦਾ ਰੁੱਖ ਹੈਗਾ, ਇਹ ਫੁੱਲ ਕਰ ਰਿਹਾ। ਇੱਕ ਤਾਂ ਅਪ੍ਰੈਲ ਜੇ ਵਿੱਚ ਫੁੱਲ ਆਉਂਦੇ ਆ, ਫਿਰ ਇਹਦੇ ਨਾਲ ਦੇ ਨਾਲ ਫਲ ਲੱਗੇ, ਉਦੋਂ ਲੋਕ ਫਿਰ ਜਿਹੜਾ ਫਲਾਂ ਦਾ ਅਚਾਰ, ਡੇਲਿਆਂ ਅਚਾਰ ਪਾਉਣੇ, ਡੇਲੇ ਕਹਿੰਦੇ ਇਹਨੂੰ ਮਤਲਬ ਕਹਿੰਦਾ। ਤੇ ਹੁਣ ਜਿਹੜੇ ਫਲ ਆ ਜੁਲਾਈ ਅਗਸਤ ਵਿੱਚ ਹੀ ਆਉਂਦੇ ਆ। ਇਹ ਦੋ ਤਿੰਨ ਪੀਕ ਹੁੰਦੀਆਂ ਇਹਦੀਆਂ, ਮਤਲਬ ਇਹ ਦੂਜੀ ਪੀਕ ਚੱਲ ਰਹੀ ਹੈ। ਮਤਲਬ ਇਹ ਜਿਹੜੇ ਫੁੱਲ ਹੈਗੇ ਆ ਸੰਤਰੀ ਰੰਗ ਦੇ ਫੁੱਲ ਹੈਗੇ ਆ। ਇਹਨੂੰ ਛੋਟੇ ਛੋਟੇ ਡੇਲੇ ਵੀ ਲੱਗਣੇ ਸ਼ੁਰੂ ਹੋ ਗਏ। ਸਾਡੇ ਪੰਜਾਬ 'ਚ ਇੱਕ ਲੋਕ ਗੀਤ ਸੀ, ਡੇਲੇ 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 ਇਹਨਾਂ ਨਾਨਕੀਆਂ ਦੇ ਰੜੇ ਭੰਬੀਰੀ ਬੋਲੇ, ਕਿ ਇਹ ਸੀਗਾ ਕਹਿੰਦੇ ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ, ਦਾ ਵੇਲਣਾ ਬੜਾ ਵਧੀਆ ਬਣਦਾ ਸੀਗਾ। ਤੇ ਬਾਕੀ ਜਿਹੜਾ ਇਹ ਰੁੱਖ ਹੈਗਾ ਪੰਜਾਬ ਤੋਂ ਲੁਪਤ ਹੋਣ ਦੇ ਕਗਾਰ ਤੇ ਤੁਰਿਆ ਜਾ ਰਿਹਾ। ਤੇ ਸਾਡੇ ਸ- ਪੁਰਾਣੇ ਸਮੇਂ ਸੇਵੀਆਂ ਵੱਟਦੇ ਸੀਗੇ ਤਾਂ ਕਹਿੰਦੇ ਕਰੀਰ ਦੇ ਝੰਗ ਝੀਂਗਾਂ ਲੈ ਆਓ, ਝੀਂਗਾਂ ਬੋਲਦੇ ਸੀ ਇਹਦੀ ਟਾਹਣੀਆਂ ਨੂੰ। ਤਾਂ ਉਹ ਫਿਰ ਜਿਹੜੀਆਂ ਟਾਹਣੀਆਂ ਸੀਗੀਆਂ ਉਹ ਲਿਆ ਕੇ ਉਹਤੇ ਸੇਵੀਆਂ ਵੱਟੀਆਂ ਜਾਂਦੀਆਂ ਸੀ। ਸਾਡੇ ਪੰਜਾਬ ਦਾ ਵਿਰਾਸਤੀ ਰੁੱਖ ਆ। ਬਹੁਤ ਸਾਰੇ ਜਿਹੜੇ ਪੰਜਾਬ ਦੇ ਗੁਰੂ ਘਰ ਜਿਹੜੇ ਹੈਗੇ ਆ ਉਹ ਕਰੀਰ ਦੇ ਰੁੱਖ ਪਿੱਛੇ ਪਏ ਹੋਏ ਆ। ਤਾਂ ਇਹ ਸਾਡਾ ਕੋਆਰਡੀਨੇਟਰ ਇੱਥੇ ਨਾਲ ਆ। ਅੱਜ ਅਸੀਂ ਜਿਹੜਾ ਫਾਜ਼ਿਲਕਾ ਜ਼ਿਲ੍ਹੇ ਦਾ ਟੂਰ ਸੀਗਾ, ਅ, ਬਾਗਾਂ ਦਾ ਪ੍ਰੋਜੈਕਟ ਚੱਲੀ ਜਾਂਦਾ ਸਾਡੇ ਇੱਥੇ, ਤਾਂ ਅਸੀਂ ਇਹ ਦੇਖਿਆ ਵੀ ਇੱਥੇ ਖੈਰਪੁਰ 'ਚ ਜੰਡ ਵੀ ਖੜੇ ਆ, ਵਣ ਵੀ ਖੜੇ ਆ, ਬਹੁਤ ਪੁਰਾਤਨ ਅ, ਫਰਮਾਹ ਵੀ ਖੜੀਆਂ ਹੈਗੀਆਂ, ਤਾਂ ਮਲੇ ਬੇਰੀਆਂ ਵੀ ਖੜੀਆਂ, ਇਹ ਜੰਡਾਂ ਦਾ ਇੱਕ ਪੈਚ ਖੜਾ ਹੈਗਾ। ਇਸ ਲਈ ਸਾਡੇ ਇਹ ਪੰਜਾਬ ਦੇ ਸਾਰੇ ਵਿਰਾਸਤੀ ਰੁੱਖ ਹੈਗੇ ਆ, ਤੇ ਇਹਨਾਂ ਨੂੰ ਜਿੱਥੇ ਵੀ ਪਿੰਡਾਂ 'ਚ ਬਚੇ ਹੋਏ ਆ, ਇਹਨਾਂ ਰੁੱਖਾਂ ਨੂੰ ਮਤਲਬ ਕਹਿਣ ਦਾ ਬਚਾ ਕੇ ਆਪਾਂ ਤਾਂ ਆਪਣੇ ਜਿਹੜੀ ਵਾਤਾਵਰਨ ਨੂੰ ਠੀਕ ਕਰ ਸਕਦੇ ਹਾਂ ਤੇ ਸਾਡੇ ਇਹ ਵਿਰਾਸਤ ਨੂੰ ਜਿੰਨੀ ਲੁਪਤ ਹੋਈ ਤੁਰੀ ਜਾ ਰਹੀ ਆ ਉਹਨੂੰ ਇੱਕ ਸਾਂਭ ਸਕਦੇ ਆ ਮਤਲਬ। ਤੇ ਬਾਕੀ ਜਿਹੜੇ ਕਰੀਰ ਦੇ ਜਿਵੇਂ ਦੱਸਿਆ ਹੈਗਾ ਡੇਲਿਆਂ ਅਚਾਰ ਪੈਂਦਾ ਹੈਗਾ।